ਮਾਰਕੀਟ 'ਚ ਵਰਕ ਇਹਦੇ ਤੇ ਔਰਗੰਜ਼ੇ ਤੇ ਵਰਕ ਹੈ ਜੀ।
ਓਕੇ।
ਇਹਦੇ ਘੱਟ ਤੋਂ ਘੱਟ ਦੋ ਢਾਈ ਸੌ ਅਬਵ ਹੀ ਰੇਟ ਹੋਊਗਾ ਆਪਣੇ ਲਵੇ ਸਿਰਫ।
ਹੂੰ ਓਕੇ। ਲਓ ਵੀ,
ਪ੍ਰਿੰਟ ਤੁਸੀਂ ਡਿਜ਼ਾਈਨ ਚੈੱਕ ਕਰੋ, ਫਿਰ ਕਹਿਓ।
ਲਓ ਵੀ, ਕਰੋ ਚੈੱਕ।
ਆ ਲਓ,
ਕੀ ਪ੍ਰਾਈਸ ਦੱਸੇ ਇਹਦੇ ਦਾ?
ਸਿਰਫ ਦੋ ਸੌ ਰੁਪਏ ਦਾ ਸੂਟ ਵੀਰੇ, ਬਰੋਕਟ ਹੋ ਗਏ।
ਲਓ ਵੀ ਸਿਰਫ। ਓਕੇ।
ਆ ਲਓ, ਤੁਹਾਡੇ ਲਈ ਇੱਕ ਇੱਕ ਆਫਰ ਹੋਰ।
ਹੂੰ ਓਕੇ।
ਆ ਚੰਦੇਰੀ ਹੈ, ਵਾਈਟ ਤੇ ਖਾਕੀ ਕਲਰ, ਸਿਰਫ ਸੌ ਰੁਪਏ ਦਾ ਸੂਟ।
ਹੂੰ ਲਓ ਵੀ ਸਿਰਫ।
ਆ ਕਲੀਅਰ ਸੇਲ ਹੈ ਕੱਲੀ।
ਲਓ ਵੀ, ਸਟਾਕ ਕਲੀਅਰ ਸੇਲ। ਲਓ ਵੀ, ਕਲੈਕਸ਼ਨ ਬਹੁਤ ਆ, ਤੁਹਾਨੂੰ ਹੋਰ ਦਿਖਾਉਂਦੇ ਆ ਅੱਗੇ।
ਆ ਲਓ।
ਇਹ ਆ ਗਏ ਗਰਮ।
ਹਾਂਜੀ ਜੀ, ਬਾਕਾਇਦਾ ਬ੍ਰਾਂਡਡ ਮੋਹਰ ਨਾਲ ਲੱਗੀ ਹੋਈ ਹੈ।
ਓਕੇ, ਠੀਕ ਆ।
ਆ ਲਓ, ਡਿਜੀਟਲ ਪ੍ਰਿੰਟ, ਸਿਰਫ ਸੌ ਰੁਪਏ ਮੀਟਰ।
ਲਓ। ਹੂੰ ਲਓ ਵੀ, ਸਿਰਫ ਸੌ ਰੁਪਏ ਮੀਟਰ ਮਿਲ ਜੂ ਤੁਹਾਨੂੰ।
ਸਾਢੇ ਤਿੰਨ ਮੀਟਰ ਚ ਸੂਟ ਤਿਆਰ। ਇਹ ਦੋ ਦੋ ਸੌ ਰੁਪਏ ਮੀਟਰ ਮਿਲਦਾ ਅਗਰ ਤੁਸੀਂ ਮਾਰਕੀਟ 'ਚ ਪਰਚੇਜ਼ਿੰਗ ਕਰੋ।
ਹੂੰ ਠੀਕ ਆ।
ਬਾਕਾਇਦਾ ਇਹਦੇ ਤੇ ਡਿਜੀਟਲ ਦੀਆਂ ਚੀਜ਼ਾਂ ਦਾ ਮੋਹਰਾਂ ਦਾ ਬਣਿਆ ਹੋਇਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਸਾਰਿਆਂ ਦਾ ਅੱਜ ਦੇ ਇੱਕ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮਲੇਰਕੋਟਲੇ ਤੇ ਸ਼ਹਿਰ ਮਲੇਰਕੋਟਲੇ ਤੁਹਾਨੂੰ ਇੱਕ ਐਵੇਂ ਦੀ ਦੁਕਾਨ ਦੇ ਉੱਪਰ ਲੈ ਕੇ ਚੱਲਦਾ ਜਿੱਥੇ ਤੁਹਾਨੂੰ ਕੱਪੜਾ ਤੋਲ ਕੇ ਵੀ ਮਿਲ ਜੂਗਾ। ਹਾਂਜੀ, ਤੁਸੀਂ ਸਹੀ ਸੁਣਿਆ, ਤੋਲ ਕੇ ਤੁਹਾਨੂੰ ਕੱਪੜਾ ਮਿਲ ਜੂਗਾ। ਬਾਕੀ ਸੌ ਰੁਪਏ ਤੋਂ ਜਿਹੜਾ ਸੂਟ ਉਹ ਸਟਾਰਟ ਹੋ ਜੂਗਾ। ਤੁਹਾਨੂੰ ਸਾਰੇ ਅੱਜ ਆਪਾਂ ਇਹਨਾਂ ਦੀ ਕਲੈਕਸ਼ਨ ਦਿਖਾਵਾਂਗੇ, ਸਾਰਾ ਤੁਹਾਨੂੰ ਕੱਪੜਾ ਦਿਖਾਵਾਂਗੇ, ਪ੍ਰੋਪਰ ਐਡਰੈਸ ਤੇ ਪ੍ਰੋਪਰ ਨੰਬਰ ਵੀ ਮੈਂ ਤੁਹਾਨੂੰ ਵੀਡੀਓ 'ਚ ਦਊਂਗਾ। ਅੱਜ ਦੀ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਦਿਖਾਉਂਦੇ ਆ ਤੁਹਾਨੂੰ ਅੱਜ ਆਪਾਂ ਸਾਰੀ ਕਲੈਕਸ਼ਨ। ਲਓ ਜੀ, ਇੱਥੇ ਆ ਬੋਰਡ ਲੱਗਿਆ ਹੋਇਆ, ਇੱਥੇ ਸਾਰਾ ਮਤਲਬ ਲਿਖ ਕੇ ਦੱਸਿਆ ਗਿਆ ਵੀ ਕਿਹੜਾ ਬਾਜ਼ਾਰ ਕਿੱਧਰ ਆ ਤੇ ਸਾਹਮਣੇ ਹੈਗਾ ਸਰਹੰਦੀ ਗੇਟ। ਸਰਹੰਦੀ ਗੇਟ ਵੱਲ ਹੈਗਾ ਤੇਲੀਆ ਬਾਜ਼ਾਰ। ਆਪਾਂ ਤੇਲੀਆ ਬਾਜ਼ਾਰ ਨਹੀਂ ਜਾਣਾ, ਆਪਾਂ ਤੇਲੀਆ ਬਾਜ਼ਾਰ ਤੋਂ ਓਪੋਜਿਟ ਜਾਣਾ, ਆਪਾਂ ਇੱਧਰ ਨੂੰ ਜਾਣਾ ਜੀ। ਤੇ ਚੱਲਦੇ ਹਾਂ ਇੱਧਰ, ਤੁਹਾਨੂੰ ਸਾਰੀ ਆਪਾਂ ਕਲੈਕਸ਼ਨ ਦਿਖਾਵਾਂਗੇ ਇਹਨਾਂ ਦੀ ਤੇ ਬਾਕੀ ਪ੍ਰੋਪਰ ਐਡਰੈਸ ਵੀ ਮੈਂ ਤੁਹਾਨੂੰ ਦੱਸੂਗਾ। ਲਓ ਜੀ, ਆਪਾਂ ਸਰਹੰਦੀ ਗੇਟ ਤੋਂ ਓਪੋਜਿਟ ਆ ਗਏ, ਆਪਾਂ ਹੁਣ ਜਾਣਾ ਇੱਧਰ ਨੂੰ ਤੇ ਆ ਜਾਓ। ਲਓ ਜੀ, ਅੱਗੇ ਆ ਗਿਆ ਹਨੂਮਾਨ ਮੰਦਿਰ ਤੇ ਹਨੂਮਾਨ ਮੰਦਿਰ ਤੋਂ ਆਪਾਂ ਅੱਗੇ ਜਾਣਾ ਬਿਲਕੁਲ, ਤੇ ਇਹ ਤੁਸੀਂ ਨਿਸ਼ਾਨੀ ਰੱਖ ਲਓ ਹਨੂਮਾਨ ਮੰਦਿਰ ਦੀ। ਉਸ ਤੋਂ ਬਾਅਦ ਆਪਾਂ ਅੱਗੇ ਜਾਣਾ ਤੇ ਆਪਾਂ ਹਨੂਮਾਨ ਮੰਦਿਰ ਤੋਂ ਅੱਗੇ ਆ ਗਏ। ਆਪਾਂ ਆਹ ਇੱਧਰੋਂ ਆ ਰਹੇ ਹਾਂ ਤੇ ਇੱਥੇ ਆਹ ਤੁਹਾਨੂੰ ਚੁਰਸਤਾ ਪੈ ਜਾਊਗਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ, ਤੇ ਚੱਲਦੇ ਹਾਂ ਇਸ ਤੋਂ ਅੱਗੇ ਤੇ ਅੱਗੇ ਆ ਗਈ ਮਿਊਨਿਸਪਲ ਕਮੇਟੀ, ਨਗਰ ਕੌਂਸਲ ਮਲੇਰਕੋਟਲਾ, ਤੇ ਉਹਦੇ ਨਾਲ ਹੀ ਬਿਲਕੁਲ ਇਹ ਦੁਕਾਨ ਆ। ਚੱਲਦੇ ਹਾਂ। ਲਓ ਜੀ, ਆਪਾਂ ਪਹੁੰਚ ਗਏ ਨਗਰ ਕੌਂਸਲ ਮਲੇਰਕੋਟਲਾ। ਆਪਾਂ ਇੱਧਰੋਂ ਆ ਰਹੇ ਹਾਂ ਤੇ ਮੈਂ ਤੁਹਾਨੂੰ ਪ੍ਰੋਪਰ ਐਡਰੈਸ ਆ ਜਿਹੜਾ ਸਮਝਾਤਾ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਦੁਕਾਨ ਤੇ। ਹਾਂਜੀ, ਆਪਾਂ ਪਹੁੰਚੇ ਹਾਂ ਹੀਰਾ ਕਲਾਥ ਹਾਊਸ ਤੇ ਆ ਇਹਨਾਂ ਦਾ ਪ੍ਰੋਪਰ ਨੰਬਰ ਆ ਤੇ ਦਿਖਾਉਂਦੇ ਆ ਤੁਹਾਨੂੰ ਸਾਰੀ ਅੱਜ ਆਪਾਂ ਇਹਨਾਂ ਦੀ ਕਲੈਕਸ਼ਨ। ਪਹੁੰਚੇ ਆ ਬਾਈ ਹੀਰਾ ਕਲਾਥ ਹਾਊਸ। ਦੇਖੋ, ਬਾਈ ਆਪਾਂ ਨੂੰ ਸਾਰੀ ਅੱਜ ਕਲੈਕਸ਼ਨ ਦਿਖਾਊਗਾ। ਕੀ ਕੀ ਕਲੈਕਸ਼ਨ ਆ ਬਾਈ ਆਪਣੇ ਕੋਲ?
ਲਓ ਜੀ, ਆਪਣੀ ਹੈਗੀ ਆ ਸਮਰ ਦੀ ਪੂਰੀ ਸਟਾਕ ਕਲੀਅਰ ਸੇਲ ਰਹਿੰਦੀ ਹੈ ਆਪਣੇ ਲਵੇ, ਤੇ ਜੋ ਆਪਣੇ ਲਵੇ ਰੇਟ ਮਿਲ ਜਾਣਗੇ ਤੁਹਾਨੂੰ ਕਿਤੇ ਵੀ ਨਹੀਂ ਚੈਲੰਜ ਆਇਆ, ਜ਼ਿਆਦਾਤਰ ਨਹੀਂ ਮਾਰਕੀਟ 'ਚ ਮਿਲਣਾ।
ਓਕੇ ਜੀ। ਹੂੰ
ਜਿਵੇਂ ਆਹ ਨੇ ਹੁਣੇ ਵਰਕ ਹੈ, ਇਹ ਦੋ ਦੋ ਢਾਈ ਢਾਈ ਸੌ ਰੁਪਏ ਮੀਟਰ, ਸਿਰਫ ਆਪਾਂ ਅੱਸੀ ਰੁਪਏ ਨੱਬੇ ਰੁਪਏ ਮੀਟਰ।
ਲਓ ਵੀ, ਅੱਸੀ ਨੱਬੇ ਰੁਪਏ ਮੀਟਰ।
ਆਹ ਕੋਟਰਾਈਜ਼ ਵੈਲਵਟ ਦਾ ਸੂਟ ਸਿਰਫ ਚਾਰ ਸੌ ਦਾ ਪ੍ਰਿੰਟ। ਆਹ ਲਓ, ਡਿਜੀਟਲ ਪ੍ਰਿੰਟ ਲਓ, ਢਾਈ ਸੌ ਦਾ, ਤਿੰਨ ਸੌ ਦਾ ਸੂਟ।
ਠੀਕ ਆ ਜੀ। ਲਓ ਜੀ।
ਆਹ ਦੋ ਦੋ ਸੌ ਰੁਪਏ ਦਾ ਵੈਲਵਟ ਦੇ ਸੂਟ, ਸਿਰਫ ਦੋ ਦੋ ਸੌ ਰੁਪਏ ਦੇ।
ਠੀਕ ਆ। ਲਓ ਵੀ।
ਤੇ ਇੱਧਰ ਆ ਜਾਓ, ਇਹ ਵੀ ਢਾਈ ਸੌ ਦਾ, ਤਿੰਨ ਸੌ ਦਾ ਸੂਟ।
ਹੂੰ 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 ਹੂੰ
ਤੇ ਆਪਣੇ ਲਈ ਆ ਜਿੰਨਾ ਮਾਲ ਨੀਚੇ ਪਿਆ ਦੇਖੋ, ਕੋਈ ਇਨਰ ਬਣਾਉਣ ਲਈ, ਕੋਈ ਗਰਮ ਸੂਟ ਕੁੜਤੀ ਬਣਾਉਣ ਲਈ, ਚਾਹੇ ਕੁਛ ਬਣਾਉਣ ਲਈ ਆਪਣੇ ਲਵੇ ਇਹ ਸਾਰਾ ਕੁਝ ਤੁਸੀਂ ਆਪਣੇ ਲਵੇ ਤੋਲਮੇ 'ਚ ਅਵੇਲੇਬਲ ਹੈ।
ਹੂੰ। ਠੀਕ ਆ। ਠੀਕ ਆ। ਹੂੰ।
ਜੇ ਅਗਰ ਤੁਸੀਂ ਇੰਨਾ ਕੁ ਵੀ ਪੀਸ ਲਓ, ਚਾਹੇ ਇੰਨਾ ਪੀਸ ਲਓ, ਆਪਣੇ ਲਵੇ ਬਹੁਤ ਕੁਛ ਅਵੇਲੇਬਲ ਹੈ, ਸਾਰਾ ਕੁਝ ਵਜਨ 'ਚ ਦੇ ਦਾਂਗੇ।
ਠੀਕ ਆ ਜੀ।
ਆਪਣੇ ਲਵੇ ਥਾਨ ਵੀ ਨੇ।
ਲਓ ਵੀ।
ਆਪਣੇ ਲਵੇ ਥਾਨ, ਚਾਹੇ ਚਾਹੇ ਇਹਦਾ ਸੂਟ ਬਣਾਓ, ਚਾਹੇ ਕੁਛ ਚੀਜ਼ ਲਈ ਵਰਤੋਂ ਲੈ ਕੇ ਆਓ, ਜਿੰਨਾ ਮਰਜ਼ੀ ਲਵੋ।
ਹੂੰ ਹੂੰ। ਲਓ ਵੀ।
ਆਪਣੇ ਲਵੇ ਦੁਪੱਟੇ ਪਏ ਨੇ, ਸੌ ਸੌ ਰੁਪਏ ਦੁਪੱਟਾ, ਡੇਢ ਸੌ ਦਾ, ਪੰਜਾਹ ਰੁਪਏ ਦਾ ਵੀ ਇਹ ਹੱਤਾ ਕੇ ਦੁਪੱਟਾ ਇਹਦੇ ਵਿੱਚ।
ਹਾਂਜੀ। ਲਓ ਵੀ।
ਆਪਣੇ ਲਵੇ ਸੂਟ ਪਏ ਨੇ, ਇਹ 'ਚ ਸੌ ਰੁਪਏ ਦਾ, ਡੇਢ ਸੌ ਦਾ ਸੂਟ, ਦੋ ਸੌ ਦਾ।
ਹੂੰ। ਠੀਕ ਆ ਜੀ।
ਸ਼ਨੀਲ ਬਸ ਆ ਲਾਸਟ ਹੈ, ਅਪਡੇਟ 'ਚ ਜਾਨੂੰ ਬਹੁਤ ਮਾਲ ਆ ਜਾਣਾ ਜੀ ਹੋਰ ਅੱਗੇ।
ਠੀਕ ਆ ਜੀ। ਮਤਲਬ ਸਟਾਕ ਸਟਾਕ ਕਲੀਅਰੈਂਸ ਸੇਲ ਆ ਇਹ।
ਤੇ ਅੰਦਰ ਆਇਓ। ਹਾਂਜੀ, ਤੇ ਇੱਕ ਆਪਣੇ ਆਹ ਦੋ ਤਿੰਨ ਹੀ ਸੂਟ ਨੇ ਜਿਓਰਜੱਟ ਤੇ ਵਰਕ ਦੁਪੱਟਾ ਕੱਟ ਵਰਕ, ਸਿਰਫ ਤਿੰਨ ਸੂਟ ਨੇ ਲਾਸਟ, ਔਰ ਚਾਰ ਸੌ ਰੁਪਏ ਦਾ ਇੱਕ ਸੂਟ।
ਹਾਂਜੀ। ਓਕੇ।
ਆਹ ਦੇਖੋ ਇੱਕ, ਔਰ ਅਗਰ ਤੁਸੀਂ ਦੁਪੱਟਾ ਵੀ ਕੱਟ ਵਰਕ ਕਰਾਓਗੇ ਤਾਂ ਦੋ ਸੌ ਤੀਹ ਰੁਪਏ ਲੈਂਦੇ ਨੇ, ਆਪਾਂ ਦੁਪੱਟੇ ਸਮੇਤ ਚਾਰ ਸੌ ਦਾ ਸੂਟ ਦਿੰਦੇ ਹਾਂ।
ਠੀਕ ਆ ਜੀ। ਹੂੰ। ਠੀਕ ਆ ਜੀ। ਲਓ ਜੀ।
ਇਸ ਤੇ ਬਾਅਦ ਇਸ ਤੋਂ ਬਾਅਦ ਆਹ ਥੋੜਾ ਸਟਾਕ ਪਿਆ ਆਪਣੇ ਲਵੇ, ਤੇ ਇਹ ਸਿਰਫ ਜਸਟ ਸੌ ਰੁਪਏ, ਇੱਕ ਸੌ ਵੀਹ ਰੁਪਏ ਕੁੜਤੀ।
ਠੀਕ ਆ ਜੀ। ਹਾਂਜੀ।
ਆ ਲਓ ਦੇਖੋ, ਆਹ ਬਨਾਰਸੀ ਕੁੜਤੀ ਡੇਢ ਸੌ ਰੁਪਏ ਦੀ।
ਠੀਕ ਹੈ। ਲਓ ਜੀ। ਠੀਕ ਆ ਜੀ।
ਕੋਰੀਅਨ ਵੈਲਵਟ ਲੈ ਲਓ ਆਪਣੇ ਲਵੇ, ਸਿਰਫ ਸਾਢੇ ਚਾਰ ਸੌ ਦਾ ਸੂਟ।
ਠੀਕ ਆ ਜੀ। ਲਓ ਜੀ ਵੈਲਵਟ।
ਚੈਲੰਜ ਹੈ, ਨੌ ਸੌ ਦਾ ਇੱਕ ਮਿਲੂਗਾ, ਨੌ ਸੌ ਰੁਪਏ ਦੇ ਦੋ ਸੂਟ, ਨੌ ਸੌ ਰੁਪਏ ਦੇ ਦੋ ਸੂਟ।
ਲਓ ਜੀ।
ਤੁਸੀਂ ਨੌ ਸੌ ਦਾ ਇੱਕ ਲੈ ਕੇ ਆਉਂਦੇ ਹੋ, ਨੌ ਸੌ ਦੇ ਦੋ ਸੂਟ।
ਠੀਕ ਆ ਜੀ।
ਆਪਣੇ ਲਈ ਬੱਚਿਆਂ ਲਈ ਕੱਟ ਪੀਸ ਮਿਲ ਜਾਣਗੇ, ਪਿਓਰ ਦੇ ਨੈਚੁਰਲ ਕਰੇਪ ਦੇ ਕੱਟ ਪੀਸ ਬੱਚਿਆਂ ਲਈ, ਮੀਟਰ ਦਾ, ਡੇਢ ਮੀਟਰ ਦਾ ਪੀਸ, ਜਿਵੇਂ ਵੀਹ ਰੁਪਏ ਦਾ, ਤੀਹ ਰੁਪਏ ਦਾ, ਚਾਲੀ ਰੁਪਏ ਦਾ, ਪੰਜਾਹ ਰੁਪਏ ਦਾ।
ਓਕੇ ਓਕੇ। ਹੂੰ ਹੂੰ। ਹੂੰ ਹੂੰ।
ਆਹ ਜਿੰਨਾ ਵੀ ਬੋਰਿਆਂ 'ਚ ਪੀਸ ਪਏ ਨੇ ਜਵਾਕਾਂ ਦੇ।
ਠੀਕ ਹੈ। ਠੀਕ ਆ ਜੀ।
ਤੇ ਆਪਣੇ ਲਈ ਪਲੇਨ ਮਾਲ ਲੈਣਾ ਜਿਵੇਂ ਗਰਮ 'ਚ ਸਿਰਫ ਤੀਹ ਰੁਪਏ, ਚਾਲੀ ਰੁਪਏ ਮੀਟਰ।
ਹਾਂ। ਲਓ ਜੀ।
ਆਪਣੇ ਲਈ ਪੀਸ ਪਏ ਨੇ ਸੰਟੂਨ ਟਾਫਟਾ, ਚਾਲੀ ਰੁਪਏ, ਪੰਜਾਹ ਰੁਪਏ ਮੀਟਰ ਐਵੇਂ ਮਿਲੂਗਾ ਆਪਣੇ ਲਈ, ਹੋਲਸੇਲ ਤੇ ਰਿਟੇਲ ਜਿਹੜਾ ਕੁਝ ਵੀ ਚਾਹੀਦਾ, ਕੁਆਲਿਟੀ ਕੁਆਂਟੀਟੀ ਚ ਲਓ, ਚਾਹੇ ਥੋੜਾ ਲਓ, ਚਾਹੇ ਜ਼ਿਆਦਾ ਲਓ।
ਹੂੰ। ਠੀਕ ਆ। ਠੀਕ ਆ ਜੀ। Okay okay.
ਆਹ ਕਰੇਪ ਦੇ ਸੂਟ, ਇਹਦੇ ਤੇ ਵੀ ਆਪਾਂ ਸਟਾਕ ਕਲੀਅਰ ਸੇਲ ਲਾਉਂਦੇ ਆ। ਇਹਨਾਂ ਚੋਂ ਜਿਹੜਾ ਮਰਜ਼ੀ ਲਓ ਸੂਟ, ਸਿਰਫ ਦੋ ਸੌ ਰੁਪਏ ਦਾ।
ਠੀਕ ਆ ਜੀ। ਹਾਂਜੀ। ਲਓ ਵੀ ਦੋ ਸੌ ਰੁਪਏ ਦਾ। ਤੇ ਲਓ ਵੀ ਦਿਖਾਉਂਦੇ ਆ ਤੁਹਾਨੂੰ ਸੂਟ।
ਆਹ ਲਓ ਦੇਖੋ, ਵੈਲਵਟ ਦੇ ਮੈਚਿੰਗ ਵਾਲੇ ਸੂਟ ਸਿਰਫ ਦੋ ਸੌ ਰੁਪਏ ਦਾ, ਜਿੰਨੇ ਮਰਜ਼ੀ ਲਓ।
ਜਿਵੇਂ ਆਹ ਦੇਖੋ। ਲਓ ਵੀ। ਹੂੰ।
ਔਰ ਪ੍ਰਿੰਟ ਇੱਕ ਤੋਂ ਇੱਕ, ਜੇ ਮਰਜ਼ੀ ਪਲੇਨ ਸੂਟ ਵੀ ਮਿਲ ਜੂਗਾ ਇਹਦੇ ਚ।
ਠੀਕ ਆ।
ਆਹ ਦੇਖੋ, ਇਹ ਆ ਲਓ
ਓਕੇ। ਲਓ ਵੀ।
ਪ੍ਰਿੰਟ, ਤੁਸੀਂ ਡਿਜ਼ਾਈਨ ਚੈੱਕ ਕਰੋ ਫਿਰ ਕਹਿਓ।
ਲਓ ਵੀ ਕਰੋ ਚੈੱਕ।
ਆ ਲਓ,
ਕੀ ਪ੍ਰਾਈਸ ਦੱਸੇ ਇਹਦੇ ਦਾ?
ਸਿਰਫ ਦੋ ਸੌ ਰੁਪਏ ਦਾ ਸੂਟ ਵੀਰੇ, ਸਟਾਕ ਕਲੀਅਰ ਤੱਕਰ ਦਾ ਰੇਟ ਨੇ।
ਲਓ ਵੀ ਸਿਰਫ ਦੋ ਸੌ ਸਿਰਫ ਦੋ ਸੌ ਰੁਪਏ। ਠੀਕ।
ਆਪਣੇ ਲਈ ਸਾਹਿਬਾ ਦੇ ਸੂਟ ਮਿਲ ਜਾਣਗੇ ਟੈਬੀ ਦੁਪੱਟੇ ਨਾਲ, ਸਿਰਫ ਪੰਜ ਤੋਂ ਸੱਤ ਹੀ ਸੂਟ ਪਏ ਨੇ, ਜੋ ਪਹਿਲਾਂ ਆਊਗਾ ਉਹ ਲੈ ਜਾਊਗਾ।
ਹੂੰ ਹੂੰ। ਓਕੇ। ਓਕੇ।
ਸਿਰਫ ਸਾਢੇ ਚਾਰ ਸੌ ਰੁਪਏ ਦਾ ਸਾਹਿਬਾ ਦਾ ਸੂਟ, ਸਾਢੇ ਚਾਰ ਸੌ ਦਾ।
ਹੂੰ। ਠੀਕ ਆ।
ਤੇ ਆਪਣੇ ਲਈ ਆਹ ਨੈਟ ਹੈ, ਨੈਟ ਦਾ ਵਰਕ ਦੇਖੋ, ਸਿਰਫ ਕਿੰਨੇ ਰੁਪਏ?
ਹੂੰ
ਅੱਸੀ ਰੁਪਏ, ਨੱਬੇ ਰੁਪਏ ਮੀਟਰ। ਚੀਜ਼ ਖੋਲ ਕੇ ਦੇਖੋ, ਅਗਰ ਇਹ ਦੋ ਦੋ ਸੌ ਰੁਪਏ ਮੀਟਰ ਤੁਹਾਨੂੰ ਮਾਰਕੀਟ 'ਚ ਨਾ ਮਿਲੇ ਫਿਰ ਕਹੀਓ।
ਓਕੇ।
ਆ ਲਓ, ਸਿਰਫ ਅੱਸੀ ਰੁਪਏ, ਨੱਬੇ ਰੁਪਏ ਮੀਟਰ ਆਪਣੇ ਲਈ ਅਵੇਲੇਬਲ ਹੈ।
ਲਓ ਜੀ। ਠੀਕ ਹੈ,
ਹੋਲਸੇਲ ਵੀ ਕਰਦੇ ਆ, ਰਿਟੇਲ ਵੀ ਕਰਦੇ ਆ ਆਪਾਂ।
ਠੀਕ ਆ ਜੀ।
ਆਪਣੇ ਲਈ ਆਹ ਦੇਖੋ, ਜਿਵੇਂ ਆਹ ਨੈਟ ਤੇ ਵਰਕ ਹੈ।
ਹੂੰ
ਹੁਣ ਆਹ ਚੀਜ਼ ਹੈ ਮਾਰਕੀਟ 'ਚ ਵਰਕ ਇਹਦੇ ਤੇ, ਔਰਗੰਜ਼ੇ ਤੇ ਵਰਕ ਹੈ ਜੀ।
ਓਕੇ।
ਇਹਦੇ ਘੱਟ ਤੋਂ ਘੱਟ ਦੋ ਢਾਈ ਸੌ ਅਬਵ ਹੀ ਰੇਟ ਹੋਊਗਾ।
ਹੂੰ
ਆਪਣੇ ਲਵੇ ਸਿਰਫ ਔਰ ਸਿਰਫ ਇੱਕ ਸੌ ਵੀਹ ਰੁਪਏ ਮੀਟਰ।
ਓਕੇ, ਠੀਕ ਆ ਜੀ।
ਇਹਦੇ ਨਾਲ ਆ ਦੇਖੋ, ਐਵੇਂ ਇਹ ਸੂਟ ਪੰਜ ਮੀਟਰ ਤੇ ਇਹਦੇ ਨਾਲ ਆ ਦੁਪੱਟਾ ਜੀ, ਐ ਸੂਟ ਤਿਆਰ ਹੋ ਜਾਂਦਾ ਪੂਰਾ।
ਲਓ ਵੀ, ਇਹ ਪੂਰਾ ਸੂਟ ਹੋ ਗਿਆ।
ਹਾਂਜੀ, ਇਹ ਸੂਟ ਆਪਣਾ ਨੀਅਰ ਅਬਾਊਟ ਤੇ ਨੌ ਸਾਢੇ ਨੌ ਸੌ ਦਾ ਬਣਦਾ ਜੀ ਸੂਟ ਬਸ।
ਇਹ ਕਿੰਨੇ ਦਾ ਹੋ ਗਿਆ ਹੁਣ? ਲਓ ਵੀ, ਨੌ ਸਾਢੇ ਨੌ ਸੌ ਦਾ ਤੁਹਾਨੂੰ ਆਹ ਸੂਟ ਮਿਲ ਜੂਗਾ। ਓਕੇ ਜੀ।
ਔਰ ਇਹ ਈ ਮਾਰਕੀਟ 'ਚ ਤੁਸੀਂ ਪਰਚੇਸ ਕਰੋਗੇ ਤਾਂ ਦੋ ਹਜ਼ਾਰ ਨੀਅਰ ਅਬਾਊਟ ਪੰਦਰਾਂ ਸੌ ਹੋਊਗਾ।
ਹੂੰ ਹੂੰ ਠੀਕ ਆ, ਠੀਕ ਆ,
ਕਢਾਈਆਂ ਵਾਲੇ, ਸ਼ਰਾਰੇ ਵਾਲੇ, ਇਹ ਆਪਣੇ ਲਵੇ ਸਟਾਕ ਆਇਆ, ਲਿਮਟ ਸਟਾਕ ਹੈ ਚਾਲੀ ਪੰਜਾਹ ਸੂਟਾਂ ਦਾ ਬਸ, ਵਰਕ ਵਾਲੇ ਸੂਟ।
ਠੀਕ ਆ। ਓਕੇ, ਇਹ ਕਢਾਈ ਵਾਲੇ, ਕਢਾਈ ਵਾਲੇ ਆ ਗਏ।
ਹਾਂਜੀ ਹਾਂਜੀ ਬਿਲਕੁਲ ਜੀ। ਆ ਲਓ, ਚੈੱਕ ਕਰੋ, ਔਰਗੰਜੇ ਦਾ ਦੁਪੱਟਾ ਨਾਲ ਟੀਸ਼ੂ ਦਾ।
ਓਕੇ ਓਕੇ। ਹੂੰ
ਆ ਲਓ, ਵਰਕ ਦੇਖੋ।
ਲਓ ਵੀ।
ਇਹ ਪਲਾਜ਼ੋ ਆ ਗਿਆ ਆਪਣਾ ਬਣਿਆ ਹੋਇਆ।
ਓਕੇ।
ਇਹ ਅਗਰ ਤੁਸੀਂ ਵਰਕ ਵੀ ਕਰਾਓਗੇ ਤਾਂ ਕੱਲਾ ਮਹਿੰਗਾ ਪਊਗਾ ਤੁਹਾਨੂੰ।
ਹੂੰ ਹੂੰ
ਆਪਣੇ ਲਵੇ ਸਟਾਕ ਆਇਆ ਤੇ ਇਹਦੇ ਰੇਟ ਆਪਣੇ ਲਈ ਬਹੁਤ ਹੀ ਰੀਜ਼ਨੇਬਲ ਨੇ।
ਠੀਕ ਆ।
ਸ਼ਾਪ ਤੇ ਆਓ, ਤੁਹਾਨੂੰ ਇਹਦੇ ਰੇਟ ਇੱਕ ਤਰ੍ਹਾਂ ਦੇ ਸਰਪ੍ਰਾਈਜ਼ ਹੋਣਗੇ, ਪਰ ਹੈਗਾ ਸਟਾਕ ਕਲੀਅਰ ਸੇਲ ਹੈ ਇਕੱਲੀ।
ਲਓ ਵੀ, ਸਟਾਕ ਕਲੀਅਰ ਸੇਲ।
ਚੀਜ਼ਾਂ, ਵਰਕ,
ਤੇ ਆਹ ਦੇਖ।
ਕੁਆਲਿਟੀਆਂ ਤੇ ਚੀਜ਼ਾਂ ਦਾ ਵਰਕ ਤੁਸੀਂ ਯਾਦ ਰੱਖੋ ਲੈ, ਕਿਉਂਕਿ ਆਪਣੇ ਲਈ ਸਿਰਫ ਸਟਾਕ ਆਉਂਦਾ, ਸਟਾਕ ਆਉਂਦਾ, ਔਰ ਸਟਾਕ ਆਪਣੇ ਲਈ ਮਾਰਕੀਟ ਵਾਲੇ ਰੇਟਾਂ ਨਾਲੋਂ ਕਿਤੇ ਘੱਟ ਹੁੰਦਾ।
ਹੂੰ Okay okay.
ਆਪਣੇ ਲਈ ਬਹੁਤ ਕੁਝ ਮਿਲ ਜੂ, ਜਿਵੇਂ ਇਸ ਤਰ੍ਹਾਂ ਹਲੋ, ਇਹ ਪਲਾਜ਼ੋ ਬਣਾਉਣ ਨੂੰ ਵਰਕ, ਇਹਦਾ ਸੂਟ ਬਣਾ ਲਓ ਚਾਹੇ, ਇਹ ਵਰਕ ਆਏ ਮਾਰਕੀਟ 'ਚ ਦੋ ਦੋ ਤਿੰਨ ਤਿੰਨ ਸੌ ਰੁਪਏ ਮੀਟਰ।
ਹੂੰ ਇਹ ਸੂਟ ਆ, ਇਹ ਵੀ ਸੂਟ ਆ ਗਿਆ। ਅੱਛਾ ਅੱਛਾ,
ਆਪਣੇ ਲਵੇ ਆਓ, ਤੁਹਾਨੂੰ ਸਰਪ੍ਰਾਈਜ਼ਿੰਗ ਰੇਟ ਹੈ।
ਠੀਕ ਆ।
ਲਾਈਕਰਾ ਚ ਆ ਜਾਂਦੇ ਨੇ ਕੱਪੜਾ ਵੀਰੇ, ਇਹਦੀ ਫਰਾਕ ਬਣਦੀ ਹੈ ਔਰ ਐਡਾ ਘੈਂਟ ਕੱਪੜਾ, ਤੁਸੀਂ ਇਹਨੂੰ ਯੂਜ਼ ਕਰੋਗੇ ਕੰਫਰਟੇਬਲ ਇਹਦੇ ਨਾਲ ਬਹੁਤ ਮਹਿਸੂਸ ਹੁੰਦਾ।
ਲਓ ਵੀ, ਅੱਗੇ ਤੁਹਾਨੂੰ ਹੋਰ ਦਿਖਾਉਂਦੇ ਆ। ਓਕੇ। ਹੂੰ ਹੂੰ
ਤੁਸੀਂ ਇਹ ਯਾਦ ਰੱਖੋ, ਫਰਾਕਾਂ ਬਣਦੀਆਂ ਨੇ ਵੀਰੇ।
ਠੀਕ ਆ ਜੀ।
ਡਿਜ਼ਾਈਨ ਦੇਖੋ ਤੁਸੀਂ, ਫੇਰ ਕਹੀਓ, ਡਿਜ਼ਾਈਨ ਇੱਕ ਤੋਂ ਇੱਕ ਵੀਰੇ ਆਪਣੇ ਲਈ ਅਵੇਲੇਬਲ ਨੇ ਇਹਦੇ 'ਚ।
ਲਓ ਵੀ, ਡਿਜ਼ਾਈਨ ਦੇ। ਲਓ ਜੀ।
ਇੱਕ ਆਹ ਫੈਬਰਿਕ ਹੈ, ਇਹ ਹੈਵੀ ਫੈਬਰਿਕ ਹੁੰਦਾ ਤੇ ਸਟ੍ਰੈਚੇਬਲ ਵੀ ਹੈ ਤੇ ਬਹੁਤ ਹੀ ਸੌਫਟ ਹੈ।
ਹੂੰ ਓਕੇ ਓਕੇ।
ਡਿਜ਼ਾਈਨ ਦੇਖੋ, ਲਿਮਟ ਰੇਟ ਨੇ ਆਪਣੇ ਲਈ, ਸਟਾਕ ਕਲੀਅਰ ਤੱਕਰ ਦਾ ਰੇਟ ਹੈ।
ਲਓ ਜੀ। ਹੂੰ
ਦੇਖੋ, ਜਿਵੇਂ ਦੋ ਸੂਟ ਪਏ ਨੇ, ਚਾਰ ਸੂਟ ਪਏ ਨੇ ਤੇ ਉਸ ਤਰ੍ਹਾਂ।
ਤੇ ਆਹ ਦੇਖੋ। ਓਕੇ, ਇਹ ਵੀ ਸੂਟ ਆ ਗਿਆ ਨਾ।
ਹਾਂਜੀ ਹਾਂਜੀ ਵੀਰੇ, ਆ ਲਓ, ਪਾਰਟੀ ਵੇਅਰ ਡਿਜੀਟਲ ਪ੍ਰਿੰਟ ਜੋ ਮਾਰਕੀਟ 'ਚ ਦੋ ਦੋ ਤਿੰਨ ਤਿੰਨ ਸੌ ਰੁਪਏ ਮੀਟਰ ਦਿੰਦੇ ਨੇ, ਆਪਣੇ ਲਈ ਵਿਜ਼ਿਟ ਕਰੋ।
ਲਓ ਵੀ, ਆ ਦੇਖ। ਹੂੰ ਓਕੇ ਓਕੇ।
ਲਓ ਜੀ।
ਬਹੁਤ ਹੀ ਘੱਟ ਰੇਟ। ਹੁਣ ਤੁਹਾਨੂੰ ਦੁਪੱਟੇ ਖੋਲ ਕੇ ਦਿਖਾਉਂਦੇ ਹਾਂ ਅਸੀਂ।
ਹੂੰ ਹੂੰ।
ਆਹ ਲਓ ਦੇਖੋ, ਇਹ ਨਾ ਉਹ ਦੁਪੱਟੇ ਨੇ ਜਿਹੜੇ ਫੈਕਟਰੀ ਦੇ ਵਿੱਚੋਂ ਆਉਂਦੇ ਨੇ, ਸੂਟਾਂ ਤੋਂ ਲਾਏ ਹੁੰਦੇ ਨੇ। ਹੁਣ ਇਹ ਪੰਦਰਾਂ ਪੰਦਰਾਂ ਸੌ ਦਾ, ਹਜ਼ਾਰ ਦਾ ਦੁਪੱਟਾ ਆਪਣੇ ਲਵੇ।
ਓਕੇ ਓਕੇ।
ਤੁਹਾਨੂੰ ਰੇਟ ਆਪਾਂ ਨੇ ਵੀਡੀਓ 'ਚ ਦੱਸਿਆ ਹੀ ਹੈ, ਤੁਸੀਂ ਚੈੱਕ ਕਰੋ।
ਹੂੰ। ਹੂੰ।
ਆਹ ਲਓ, ਵਰਕ ਵਾਲਾ ਦੁਪੱਟਾ, ਪਲੇਨ ਦੁਪੱਟੇ ਵੀ ਨੇ ਹੱਤਾ ਕੇ ਆਪਣੇ ਲਵੇ। ਦੋ ਸੌ ਰੁਪਏ ਦਾ, ਡੇਢ ਸੌ ਦਾ ਇਕੱਲਾ ਵਾਈਟ ਦੁਪੱਟਾ ਦਿੰਦੇ ਨੇ, ਆਪਾਂ ਪਲੇਨ ਦੁਪੱਟਾ ਸਿਰਫ ਸੌ ਰੁਪਏ ਦਾ ਵੀਰੇ, ਸੂਟਾਂ ਤੋਂ ਲਾਇਆ ਹੋਇਆ।
ਲਓ ਵੀ ਸੌ ਰੁਪਏ ਦਾ ਤੇ ਆਹ ਦੇਖ ਸਕਦੇ ਹੋ।
ਆਪਣੇ ਲਵੇ ਹੋਰ ਕੁਛ ਜਿਵੇਂ ਆ ਪਿਓਰ ਦੇ ਪਏ ਨੇ, ਉਪਾੜਾ ਆ ਗਿਆ, ਮਸਲੀਨ ਆ ਗਈ, ਸਿਰਫ ਪੰਜਾਹ ਰੁਪਏ, ਸੱਠ ਰੁਪਏ ਮੀਟਰ, ਸੌ ਸੌ, ਡੇਢ ਡੇਢ ਸੌ ਰੁਪਏ ਮੀਟਰ ਵਾਲਾ ਸੌਦਾ ਹੈ।
ਹੂੰ ਹੂੰ ਹੂੰ। ਓਕੇ ਓਕੇ। ਠੀਕ ਆ।
ਜਿੱਥੇ ਮਰਜ਼ੀ ਚੈੱਕ ਕਰਿਓ, ਨਾਮ ਲੈ ਲਿਓ ਸਿਰਫ, ਪਰ ਸਟਾਕ ਦਾ ਹੀ ਰੇਟ ਹੈ ਆਪਣੇ ਲਵੇ।
ਹੂੰ।
ਤੁਸੀਂ ਕਹੋ ਸੇਮ ਰੇਟ ਚਾਹੀਦਾ ਤਾਂ ਸਟਾਕ ਕਲੀਅਰ ਸੇਲ ਹੈ ਆਪਣੇ ਲਵੇ, ਨਾ ਕਿ ਸੇਲ ਹੈ।
ਠੀਕ ਆ ਠੀਕ ਆ। ਠੀਕ ਆ ਜੀ। ਠੀਕ ਆ ਜੀ।
ਆ ਦੇਖੋ, ਦੁਪੱਟੇ ਬਣਾ ਸਕਦੇ ਹੋ ਤੁਸੀਂ। ਆਹ ਸਿਲਕ ਆ ਗਈ ਆਪਣੇ ਲਵੇ, ਲਿਮਨ ਨੇ ਸਿਰਫ ਹੁਣ ਪੰਜਾਹ ਰੁਪਏ ਮੀਟਰ।
ਹੂੰ। ਲਓ ਵੀ।
ਲੰਬਾ ਪਣਾ ਸਾਢੇ ਤਿੰਨ ਮੀਟਰ ਦਾ ਸੂਟ ਬਣ ਜਾਂਦਾ, ਪੰਜ ਡੇਢ ਸੌ, ਇੱਕ ਸੌ ਪਚੱਤਰ ਰੁਪਈਆਂ ਦਾ ਸੂਟ ਜੀ।
ਲਓ ਵੀ ਪੰਜਾਹ ਰੁਪਏ। ਹੂੰ। ਠੀਕ ਆ।
ਸਿਰਫ ਚਾਰ ਪੰਜ ਜਾਂ ਦਸ ਕੁ ਸੂਟ ਹੋਣਗੇ, ਸਟਾਕ ਕਲੀਅਰ ਸੇਲ।
ਠੀਕ ਆ ਜੀ।
ਮੈਂ ਅਗੇਨ ਤੁਹਾਨੂੰ ਇਹੀ ਦੱਸਦਾ ਜਾ ਰਿਹਾ ਕਿ ਸਟਾਕ ਕਲੀਅਰ ਸੇਲ ਹੈ ਆਪਣੇ ਲਵੇ।
ਹੂੰ ਹੂੰ। ਓਕੇ ਓਕੇ।
ਜਿਵੇਂ ਆ ਪਲੇਨ ਜੋਰਜੱਟ ਹੈ, ਇੱਕ ਹੁੰਦੀ ਹੈ ਵਿਸਕੋਸ, ਇੱਕ ਹੁੰਦੀ ਹੈ ਜੋਰਜੱਟ।
ਲਓ ਵੀ।
ਆਪਣੇ ਲਵੇ ਜੋਰਜੱਟ ਹੈ, ਆਪਾਂ ਚਾਲੀ ਰੁਪਏ ਮੀਟਰ, ਪੰਜਾਹ ਰੁਪਏ ਮੀਟਰ, ਇਹ ਥਾਨਾਂ ਦੇ ਵਿੱਚ ਸੌ ਰੁਪਏ ਮੀਟਰ ਮਿਲਦੀ ਹੈ।
ਹੂੰ। ਠੀਕ ਆ ਜੀ। ਹੂੰ। ਠੀਕ ਆ।
ਸਾਟਨ ਪਈ ਹੈ ਮੇਰੇ ਲਵੇ ਪਲੇਨ, ਟਾਫਟਾ, ਸੰਟੂਨ, ਸਲਵਾਰਾਂ ਮਿਲ ਜਾਣਗੀਆਂ।
ਲਓ ਵੀ। ਹੂੰ।
ਨੀਚੇ ਲਾਉਣ ਲਈ ਕੱਪੜਾ ਚਾਹੀਦਾ ਨੈੱਟ ਦੇ, ਉਹ ਮਿਲ ਜੂਗਾ ਤੁਹਾਨੂੰ।
ਹੂੰ ਹੂੰ ਹੂੰ।
ਤੇ ਸਲਵਾਰਾਂ ਗਰਮ ਚ ਆ ਗਈਆਂ।
ਹੂੰ।
ਆਹ ਪੀਸ ਆ ਗਏ ਨੈਚੁਰਲ ਕਰੇਬ ਦਾ ਪੀਸ, ਪਿਓਰ ਜੋਰਜੱਟ ਦਾ, ਤੇ ਹੋਰ ਹੋਰ ਪਿਓਰ ਦੇ ਸੌਦੇ ਜਿਵੇਂ ਪੂਰੇ ਪਿਓਰ ਦੇ ਹੁੰਦੇ ਨੇ, ਪੌਣੇ ਦੋ ਮੀਟਰ ਦਾ ਪੀਸ, ਦੋ ਮੀਟਰ ਦਾ।
ਠੀਕ ਆ ਜੀ। ਹੂੰ। ਠੀਕ ਆ ਠੀਕ
ਇਹ ਤਾਂ ਐ ਸਮਝੋ ਤੁਸੀਂ ਬਹੁਤ ਹੀ ਰੇਟ ਡਾਊਨ ਕਰਕੇ ਦਿੰਦੇ ਆ।
ਠੀਕ ਆ ਠੀਕ।
ਜਿਵੇਂ ਆ ਹੈ, ਇਹ ਥਾਨ ਦੇ ਵਿੱਚ ਘੱਟ ਤੋਂ ਘੱਟ ਦੋ ਸੌ ਢਾਈ ਸੌ ਰੁਪਏ ਮੀਟਰ ਹੋਊਗਾ।
ਓਕੇ। ਹੂੰ।
ਆਪਣੇ ਲਈ ਸਿਰਫ ਆ ਲਓ ਪੀਸ ਹੈ, ਸਿਰਫ ਸੌ ਰੁਪਏ ਦਾ ਪੀਸ ਲਓ।
ਲਓ। ਹੂੰ। ਲਓ ਜੀ।
ਇੱਕ ਸਲਵਾਰ ਉਹ ਪਲਾਜੋ ਆਰਾਮ ਨਾਲ ਬਣ ਜਾਊਗਾ।
ਠੀਕ ਆ ਜੀ।
ਹੋਰ ਕੁਛ ਆਪਣੇ ਲਈ ਜਿਵੇਂ ਪਾਰਟੀ ਵੇਅਰ ਸੌਦੇ, ਬਰੋਕੀਟ ਹੋ ਗਏ।
ਓਕੇ।
ਆ ਲਓ ਤੁਹਾਡੇ ਲਈ ਇੱਕ ਇੱਕ ਆਫਰ ਹੋਰ।
ਹੂੰ।
ਆ ਚੰਦੇਰੀ ਹੈ, ਵਾਈਟ ਤੇ ਖਾਕੀ ਕਲਰ, ਸਿਰਫ ਸੌ ਰੁਪਏ ਦਾ ਸੂਟ।
ਓਕੇ। ਹੂੰ। ਲਓ ਵੀ ਸਿਰਫ।
ਅਗਰ ਤੁਸੀਂ ਡਬਲ ਲਓਗੇ ਤਾਂ ਡਿਸਕਾਊਂਟ ਵਿਦ ਦਊਂਗਾ ਦੋ ਸੂਟਾਂ ਦੇ ਨਾਲ।
ਲਓ ਵੀ ਡਿਸਕਾਊਂਟ ਤੇ ਬਾਈ ਨੇ ਹੋਰ ਕਹਿਣਾ ਵੀ ਕਰੋਗੇ ਉਹ। ਲਓ ਵੀ। ਲਓ ਵੀ ਕਲੈਕਸ਼ਨ ਬਹੁਤ ਆ, ਤੁਹਾਨੂੰ ਹੋਰ ਦਿਖਾਉਂਦੇ ਆ ਅੱਗੇ।
ਆ ਲਓ,
ਇਹ ਆ ਗਏ ਗਰਮ।
ਹਾਂਜੀ ਜੀ, ਬਾਕਾਇਦਾ ਬ੍ਰਾਂਡਡ ਮੋਹਰ ਨਾਲ ਲੱਗੀ ਹੋਈ ਹੈ।
ਓਕੇ। ਠੀਕ ਆ।
ਆ ਲਓ, ਡਿਜੀਟਲ ਪ੍ਰਿੰਟ, ਸਿਰਫ ਸੌ ਰੁਪਏ ਮੀਟਰ,
ਲਓ। ਹੂੰ। ਲਓ ਵੀ ਸਿਰਫ ਸੌ ਰੁਪਏ ਮੀਟਰ ਮਿਲ ਜੂ ਤੁਹਾਨੂੰ।
ਸਾਢੇ ਤਿੰਨ ਮੀਟਰ ਚ ਸੂਟ ਤਿਆਰ। ਇਹ ਦੋ ਦੋ ਸੌ ਰੁਪਏ ਮੀਟਰ ਮਿਲਦਾ ਅਗਰ ਤੁਸੀਂ ਮਾਰਕੀਟ 'ਚ ਪਰਚੇਜ਼ਿੰਗ ਕਰੋ।
ਹੂੰ। ਠੀਕ ਆ।
ਬਾਕਾਇਦਾ ਇਹਦੇ ਤੇ ਡਿਜੀਟਲ ਦੀਆਂ ਚੀਜ਼ਾਂ ਦਾ ਮੋਹਰਾਂ ਦਾ ਬਣਿਆ ਹੋਇਆ, ਐਕਸਪੋਰਟ ਦਾ ਮਾਲ ਹੈ ਜੀ ਇਹ।
ਠੀਕ ਆ ਜੀ। ਲਓ ਵੀ ਸਪੋਰਟ।
ਔਰ ਪ੍ਰਿੰਟ ਇਹਦੇ 'ਚ ਇੱਕ ਤੋਂ ਇੱਕ, ਪਾਰਟੀ ਵੇਅਰ ਸੌਦੇ, ਪਰ ਹੈਗਾ ਸਟਾਕ ਕਲੀਅਰ ਸੇਲ, ਇਹ ਵੀ ਸਟਾਕ ਲਿਮਟ ਹੈ।
ਓਕੇ ਓਕੇ। ਹੂੰ। ਠੀਕ ਆ ਜੀ। ਲਓ ਵੀ।
ਇਸ ਤਰ੍ਹਾਂ ਤੁਸੀਂ ਸੂਟ ਵੀ ਮੈਚਿੰਗ ਕਰ ਸਕਦੇ ਹੋ ਪਰਫੈਕਟਲੀ, ਬਹੁਤ ਮੈਚਿੰਗ, ਬਹੁਤ ਕੁਝ ਮਿਲ ਜਾਂਦਾ ਆਪਣੇ ਲਵੇ ਔਰ ਸੋਹਣਾ ਬਹੁਤ ਲੱਗਦਾ। ਲਾਈਨਿੰਗ 'ਚ ਲਾਈਨਿੰਗ 'ਚ ਚਾਹੀਦਾ ਇਸ ਤਰ੍ਹਾਂ ਮਿਲ ਜੂ ਤੁਹਾਨੂੰ। ਆ ਲਓ,
ਲਓ ਵੀ ਲਾਈਨਿੰਗ 'ਚ ਆ ਗਿਆ।
ਇਹਦੇ 'ਚ ਹੋਰ ਵੀ ਲਾਈਨਿੰਗ ਪਈ ਹੈ ਇਸ ਤਰ੍ਹਾਂ।
ਓਕੇ।
ਆਹ ਦੇਖੋ, ਪ੍ਰਿੰਟ ਦੇਖੋ ਤੁਸੀਂ, ਫੇਰ ਕਹੀਓ ਕਿ ਚੇਸ ਕਿਸ ਤਰ੍ਹਾਂ ਦੀ ਹੈ।
ਲਓ ਵੀ ਆਹ ਚੈੱਕ, ਲਓ ਵੀ ਆਹ ਚੈੱਕ ਕਰੋ।
ਪਾਰਟੀ ਵੇਅਰ ਪਾਇਆ ਹੋਇਆ, ਚਾਹੇ ਸ਼ਗਨ ਤੇ ਪਾਓ, ਚਾਹੇ ਮੈਰਿਜ ਤੇ, ਜਿੱਥੇ ਮਰਜ਼ੀ ਪਾ ਕੇ ਜਾਓ।
ਓਕੇ ਓਕੇ।
ਦੇਖੋ।
ਲਓ ਜੀ, ਕਰੋ ਚੈੱਕ। ਇਹ ਸਿਰਫ ਸੌ ਰੁਪਏ ਮੀਟਰ ਹੈ। Okay okay. ਲਓ ਵੀ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸਾਰੀ ਕਲੈਕਸ਼ਨ ਦਿਖਾਈ ਆ ਬਾਈ ਉਹਨਾਂ ਦੀ, ਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।